ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gallan Khetan Diya ਤੇ ਅੱਜ ਆਪਾਂ ਗੱਲ ਕਰਨ ਲੱਗੇ ਹਾਂ ਕਣਕ ਦੀ। ਇਹ ਕਣਕ ਹੈਗੀ ਜੀ ਨੂਜੀਵੀਡੂ ਦੀ 2084 ਤੇ ਇਹ 'ਚ ਆਪਾਂ ਨੇ ਅੱਧਾ ਥੈਲਾ ਯੂਰੀਏ ਦਾ ਪਹਿਲਾਂ ਲਾਤਾ ਸੀਗਾ ਤੇ ਅੱਧਾ ਹੁਣ ਲਾਇਆ। 26 ਨਵੰਬਰ 2024 ਨੂੰ ਇਹਦੀ ਆਪਾਂ ਨੇ ਬਿਜਾਈ ਕੀਤੀ, ਰੂਟਾਵੀਟਰ ਨਾਲ ਬੀਜੀ ਸੀ ਜੀ। ਤੇ ਅੱਧਾ ਥੈਲਾ ਯੂਰੀਏ ਦਾ ਪਹਿਲਾਂ ਲਾਇਆ ਸੀਗਾ ਤੇ ਅੱਧਾ ਅੱਜ ਲਵਾਇਆ ਤੇ ਬਹੁਤ ਵਧੀਆ ਖੜੀ ਹੈ। ਇਹਦੇ ਵਿੱਚ ਇੱਕੋ ਬੈਗ ਯੂਰੀਏ ਦਾ ਲੱਗਦਾ ਜਿਹੜਾ ਵੈਰਾਈਟੀ ਨੂੰ ਕੰਪਨੀ ਵੱਲੋਂ ਰੈਕਮੈਂਡ ਹੈ। ਤੇ ਇਹਦੇ ਨਾਲ ਹੀ ਆਪਣੇ ਕੋਲ ਜਿਹੜਾ ਕੁਛ ਏਰੀਆ ਲੱਗਿਆ ਹੋਇਆ ਹੋਰ, ਉਹ ਆਪਾਂ ਨੇ ਤੁਹਾਨੂੰ ਦਿਖਾਉਣੇ ਆ, ਉਹ ਵੀ ਆਪਣੇ ਕੋਲ ਹੈਗਾ। ਪਹਿਲਾਂ ਤੁਸੀਂ ਦੇਖੋ 2084 ਜੀ ਨੂਜੀਵੀਡੂ ਦਾ ਸੀਡ ਹੈ ਤੇ ਇਹਦੇ ਨਾਲ ਇਹ ਲੱਗਿਆ ਹੋਇਆ ਜੀ ਕਵਿਤਾ। ਇਹਦੇ ਵਿੱਚ ਪੂਰਾ ਯੂਰੀਆ ਲੱਗਦੇ ਨਹੀਂ ਕਹਿੰਦੇ, ਇਹਨੂੰ ਵੀ ਅੱਜ ਮਤਲਬ ਕਿ ਤੀਜਾ ਯੂਰੀਆ ਲੱਗ ਗਿਆ। ਇਹ ਪਾਣੀ ਦੀ ਮਾਰ ਚ ਆ ਗਿਆ ਸੀ ਕਾਫੀ, ਬਾਰਿਸ਼ ਹੋ ਗਈ ਦੋ ਵਾਰ ਆਪਣੇ, ਤਿੰਨ ਵਾਰ ਪਹਿਲਾਂ ਪਾਣੀ ਲੱਗਿਆ ਹੋਇਆ ਸੀ। ਅੱਗੇ ਵਧੀਆ ਖੜਾ ਜੀ। ਇਹ 'ਚ ਤਿੰਨ ਯੂਰੀਏ ਲੱਗਦੇ ਨੇ ਜੀ ਤੇ ਇਸ ਵੈਰਾਈਟੀ 'ਚ ਲੱਗਦੇ ਆ ਸਿਰਫ ਇੱਕ ਬੈਗ ਯੂਰੀਏ ਦਾ, ਅੱਧਾ ਅੱਧਾ ਕਰਕੇ ਦੋ ਵਾਰ ਚਲਾਇਆ ਜੀ। ਤੇ ਝਾੜ ਤੁਹਾਨੂੰ ਫੇਰ ਦੱਸਾਂਗੇ ਕਿਵੇਂ ਰਹਿੰਦਾ ਦੋਨੇ ਵੈਰਾਈਟੀਆਂ ਦਾ ਤੇ ਅੱਗੇ ਇਹਦੇ ਨਾਲ ਕੀ ਕੀ ਐਕਸਪੈਰੀਮੈਂਟ ਕਰਦੇ ਹਾਂ ਆਪਾਂ ਤੁਹਾਨੂੰ ਸ਼ੇਅਰ ਕਰਾਂਗੇ। ਐਕਸਪੈਰੀਮੈਂਟ ਦੇਖਣ ਲਈ ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਹੋ Gallan Khetan Diya।